ਹਾਂਜੀ, ਜਿਵੇਂ ਸਿਆਣੇ ਕਹਿੰਦੇ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਗੁਰਜੀਤ ਸਿੰਘ ਪਿੰਡ ਲਾਲੇ ਵਾਲੀ ਤੋਂ, ਇਹਨਾਂ ਨੂੰ ਟਰੈਕਟਰਾਂ ਦਾ ਕੰਮ ਕਰਨ ਦਾ ਇੰਨਾ ਸ਼ੌਂਕ ਆ, ਇਹਨਾਂ ਨੇ ਦੋ ਟਰੈਕਟਰ ਲੈ ਰੱਖੇ ਨੇਗੇ new holland, ਦੋਨੇ 5630 ਆ। ਇੱਕ ਇਹਨਾਂ ਦਾ ਹੈਗਾ ਗਾ 4x4 ਤੇ ਤਿੰਨ ਇਹਨਾਂ ਨਾਲ ਡਰਾਈਵਰ ਹੁੰਦੇ ਨੇ। ਤੇ ਸਾਰਿਆਂ ਨਾਲੋਂ ਵੱਖਰੀ ਗੱਲ ਤਾਂ ਇਹ ਜੀ ਵੀ ਵਰਦੀਆਂ ਬਣਾ ਰੱਖੀਆਂ ਨੇ ਇਹਨਾਂ ਨੇ। ਹੁਣ ਤੁਸੀਂ ਜਿਵੇਂ ਵੀਡੀਓ 'ਚ ਦੇਖ ਰਹੇ ਹੋ, ਇੱਕ ਬਾਈ ਇਹ ਆਪ ਆ ਜਿਹਦੇ ਖੱਟਾ ਪਰਨਾ ਬੰਨ੍ਹਿਆ ਗਾ, ਤੇ ਦੂਜੇ ਸਾਰਿਆਂ ਦੇ ਕੱਪੜੇ ਇੱਕੋ ਜਿਹੇ ਆ, ਤੇ ਦੂਜੇ ਜਿਹੜੇ ਡਰਾਈਵਰ ਨੇ ਇਹਦੇ, ਉਹਨਾਂ ਦੇ ਬੰਨ੍ਹਿਆ ਹੋਇਆ ਨੀਲੇ ਰੰਗ ਦੇ ਪਰਨੇ ਬੰਨ੍ਹੇ ਹੋਏ ਨੇ ਉਹਨਾਂ ਦੇ। ਤੇ ਚਾਰੇ ਇਹ ਭਾਈਆਂ ਵਾਂਗ ਰਹਿੰਦੇ ਨੇ, ਇੱਕੋ ਜਿਹੇ ਕੱਪੜੇ ਪਾਉਂਦੇ ਨੇ। ਤੇ ਹੁਣ ਦੇਖੋ, ਦੋਨੇ ਟਰੈਕਟਰਾਂ ਨਾਲ ਜੇ ਕਿਤੇ ਕੰਮ ਵੱਧ ਹੁੰਦਾ ਤਾਂ ਦੋਨੇ ਟਰੈਕਟਰ ਇਕੱਠੇ ਵੀ ਲੈ ਜਾਂਦੇ ਨੇ, ਤੇ ਜੇ ਕਿਤੇ ਘੱਟ ਹੁੰਦਾ, ਜਿਵੇਂ ਕਿੱਲੇ ਅੱਧੇ ਕਿੱਲੇ 'ਚ ਹੀ ਕਰਾਹ ਲਾਉਣਾ ਗਾ, 2 ਕਿੱਲਿਆਂ 'ਚ ਲਾਉਣਾ ਗਾ, ਤਾਂ ਇਹ ਅੱਡੋ ਅੱਡ ਵੀ ਵਗ ਜਾਂਦੇ ਨੇ। ਤੇ ਹੁਣ ਦੇਖੋ ਵੀ 1-2 ਮਿੰਟਾਂ ਦੇ ਵਿੱਚ ਹੀ ਇਹ ਟਾਵਰ ਸੈੱਟ ਕਰ ਦੇਣਗੇ ਤੇ ਉਸ ਤੋਂ ਬਾਅਦ ਦੋਨੇ ਟਰੈਕਟਰਾਂ ਨਾਲ ਕਰਾਹ ਲਾਉਣ ਲੱਗ ਜਾਂਦੇ ਨੇ। ਦੇਖੋ ਵੀ ਹੁਣ ਟਾਵਰ ਇਹਨਾਂ ਨੇ ਸੈੱਟ ਕਰਤਾ, ਬਸ 1-2 ਮਿੰਟ ਹੀ ਲਾਉਂਦੇ ਨੇ ਇਹ ਟਾਵਰ ਸੈੱਟ ਕਰਨ ਤੇ। ਦੇਖੋ ਵੀ ਸ਼ੌਂਕ ਦਾ ਕਹਿੰਦੇ ਹੁੰਦੇ ਮੁੱਲ ਨਹੀਂ ਹੁੰਦਾ ਕੋਈ। ਬਾਕੀ ਇਹਨਾਂ ਦਾ ਐਕਸਪੀਰੀਅੰਸ ਬਹੁਤ ਜ਼ਿਆਦਾ ਹੋ ਗਿਆ। ਜਦੋਂ ਇਹਨਾਂ ਨਾਲ ਗੱਲਬਾਤ ਹੋਈ ਤਾਂ ਇਹਨਾਂ ਨੇ ਦੱਸਿਆ ਸੀਗਾ ਵੀ 1996-97 'ਚ ਇਹਨਾਂ ਨੂੰ ਲੱਗਿਆ ਸੀਗਾ ਵੀ ਕੋਈ ਇਹੋ ਜਿਹੇ ਢੰਗ ਦਾ ਕੰਮ ਕਰਨਾ ਵੀ ਜਿਹਦੇ 'ਚ ਵਰਦੀਆਂ ਪਵਾਉਣੀਆਂ ਨੇ, ਮਤਲਬ ਸਾਰਿਆਂ ਦੇ ਵਰਦੀਆਂ ਹੋਣ। ਤੇ ਅੱਜ ਕਹਿੰਦੇ ਅਖੀਰ ਉਹ ਦਿਨ ਆ ਹੀ ਗਿਆ ਵੀ ਸਾਰਿਆਂ ਦੇ ਹੁਣ ਵਰਦੀਆਂ ਹੀ ਪਾਉਂਦੇ ਨੇ ਇਹ, ਸਾਰਿਆਂ ਦੇ ਇੱਕੋ ਜਿਹੀਆਂ ਵਰਦੀਆਂ ਪਾ ਕੇ ਰੱਖਦੇ। ਦੇਖੋ ਵੀ ਜਾਂਦੇ ਧੂੜਾਂ ਪੱਟਦੇ ਟਰੈਕਟਰ। ਹਾਂਜੀ, ਵੀਡੀਓ ਵਧੀਆ ਲੱਗੀ, ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ।